सिविल लाइन ਵਿਖੇ ਇੱਕ ਫਲੈਗ ਮਾਰਚ ਕੱਢਿਆ ਜਾ ਰਿਹਾ ਵਾ ਜਿਸ ਵਿੱਚ ਸਾਡੇ ਨਾਲ ਇਨਸਪੈਕਟਰ ਸतीश ਕੁਮਾਰ CRPF ਤੋਂ ਜਿਨ੍ਹਾਂ ਦੇ ਨਾਲ ਇਹਨਾਂ ਦੀਆਂ 16 ਪੈਰਾਮਿਲਟਰੀ ਫੋਰਸਿਸ ਦੇ ਜਵਾਨ ਇਸ ਤੋਂ ਇਲਾਵਾ ਸਾਡੇ ਚਾਰੇ ਥਾਣੇ ਨਾਰਥ ਸਬਡਿਵੀਜ਼ਨ ਦੇ ਉਹਨਾਂ ਦੀਆਂ ਬکریاں-ਬکریاں ਫੋਰਸਿਸ ਅੱਜ ਅਸੀਂ ਸਿਵਲ ਲਾਈਨ ਏਰੀਆ ਦੇ ਵਿੱਚ ਨੋਵਲਟੀ ਚੌਂਕ ਤੋਂ ਸ਼ੁਰੂ ਕਰਕੇ ਇੱਕ ਫਲੈਗ ਮਾਰਚ ਕੱਢ ਰਹੇ ਹਾਂ ਤਾਂ ਕਿ ਲੋਕਾਂ ਦੇ ਵਿੱਚ ਇੱਕ ਤਰੀਕੇ ਨਾਲ ਕੌਨਫੀਡੈਂਸ ਪੜ ਸਕੀਏ ਕਿ ਉਹ ਬਿਲਕੁਲ ਫ੍ਰੀਲੀ ਬਿਲਕੁਲ ਸ਼ਾਂਤੀਪੂਰਵਕ ਆਪਣੀ ਵੋਟ ਆਪਣਾ ਰਾਈਟ ਜੁਨ ਦਾ ਹੈ ਉਸ ਦਾ ਪ੍ਰਯੋਗ ਕਰ ਸਕਦੇ ਆ ਤੇ ਜੋ ਕ੍ਰਿਮੀਨਲ ਐਲੀਮੈਂਟਸ ਆ ਮਾੜੇ ਐਲੀਮੈਂਟਸ ਆ ਉਹਨਾਂ ਨੂੰ ਇੱਕ ਤਰੀਕੇ ਨਾਲ ਹੀ ਵਾਰਨਿੰਗ ਹੈ ਕਿ ਉਹ ਆਪਣੀ ਜੋ ਉਹਨਾਂ ਦੀ ਕ੍ਰਿਮੀਨਲ ਐਕਟਸ ਨੇ ਉਹਨਾਂ ਤੋਂ ਬਾਜ ਆਉਣ ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਸਰ ਕਾਫੀ ਲੇਟ ਆਏ ਇਥੇ ਇਲੈਕਸ਼ਨਸ ਪੰਜਾਬ ਚ ਹੀ ਲੱਗ ਤਾਂ ਨੇ ਆ ਕਿ ਕਾਫੀ ਨੰਮੀ ਡਿਊਟੀ ਰਹੇਗੀ ਔਰ ਕਿਸ ਤਰ੍ਹਾਂ ਦੀ ਤੁਹਾ ਡਿਊਟੀ ਦੇ ਵਿੱਚ ਜਿਹੜੇ ਆ ਤੁਹਾਡੇ ਜਿੰਨੇ ਵੀ ਮੁਲਾਜ਼ਮ ਨੇ ਉਤਨਾ ਤਣਾਅ ਰਹਿਣਗੇ ਜੀ ਜਿਵੇਂ ਕਿ 16 ਫਰਬਰੀ ਤੋਂ ਮਾਡਲ ਕੋਡ ਆਫ ਕੰਡਕਟ ਐਕਸ਼ਨ ਦੇ ਵਿੱਚ ਆ ਗਿਆ ਸੀਗਾ ਸੋ ਜਦ ਤੱਕ ਇਲੈਕਸ਼ਨਸ ਦਾ ਰਿਜ਼ਲਟ ਅਨਾਉਂਸ ਨਹੀਂ ਹੁੰਦਾ ਸੋ ਚਾਹੇ ਇਲੈਕਸ਼ਨਸ ਪਹਿਲਾਂ ਹੋਣ ਚਾਹੇ ਬਾਅਦ ਚੋਂ ਸੋ ਪੂਰੇ ਕੋਡ ਆਫ ਕੰਡਕਟ ਦੇ ਦੌਰਾਨ ਹੀ ਫੋਰਸਿਸ ਵੀ ਤਣਾਅਤ ਰਹਿੰਦੀਆਂ ਨੇ ਤੇ ਅਸੀਂ ਵੀ ਪੂਰੇ ਚੌਕਸ ਰਹਿਣੇ ਆ ਤਾਂ ਕਿ ਕਿਸੇ ਵੀ ਤਰੀਕੇ ਨਾਲ ਵੋਟਾਂ ਦੇ ਵਿੱਚ ਕੋਈ ਅੜਚਾ ਨਾ ਪਵੇ ਤੇ ਇਹ ਜੋ ਡੈਮੋਕਰੇਸੀ ਦਾ ਇੱਕ ਬਹੁਤ ਵੱਡਾ ਪ੍ਰੋਸੈਸ ਆ ਬਹੁਤ ਸ਼ਾਂਤੀਪੂਰਵਕ ਨੇਪੜੇ ਚੜ ਸਕਦਾ ਸਰ ਜਿਸਾ ਕਈ ਲੋਕ ਨਿਕਰ ਮਾਉਥ ਲੈ ਕੇ ਚੱਲਦੇ ਨੇ ਉਹਨਾਂ ਨੂੰ ਵੀ ਅਪੀਲ ਕਰਨਾ ਚਾਹੁੰਦੇ ਕਾਫੀ ਨਿਕਰ ਮਾਉਥ ਦੀ ਫੜੀ ਵੀ ਜਾ ਰਹੀ ਹੈ ਪੰਜਾਬ ਦੇ ਵਿੱਚ ਅਗਰ ਤੁਸੀਂ ਬਿਨਾਂ ਲਾਇਸੈਂਸ ਤੇ ਨਿਕਰ ਨੂੰ ਕੈਰੀ ਕਰਦੇ ਹੋ ਤਾਂ ਇਹ ਬਿਲਕੁਲ ਇਲੀਗਲ ਹੈ ਕਾਨੂੰਨ ਦੇ ਖਿਲਾਫ ਸਾਈਜ਼ ਐਕਟ ਦੇ ਤਹਿਤ ਕਾਰਵਾਈ ਹੋ ਸਕਦੀ ਹੈ ਅਗਰ ਤੁਸੀਂ ਕਿਸੇ ਤਰੀਕੇ ਦਾ ਕੋਈ ਐਨਡੀਪੀਐਸ ਦੇ ਤਹਿਤ ਜੋ ਪਵੰਦੀ ਖੁਦਾ ਜਿਵੇਂ ਹੈਰੋਇਨ ਹੋ ਗਿਆ ਕੋਕੀਨ ਹੋ ਗਿਆ ਜਾਂ ਫਾਰਮਾਸੈਟਿਕਲ ਦੇ ਡਰੱਗ ਹੋਗੇ ਅਗਰ ਤੁਸੀਂ ਇਹਨਾਂ ਨੂੰ ਕੈਰੀ ਕਰਦੇ ਹੋ ਤੁਹਾਡੇ ਖਿਲਾਫ ਕਾਰਵਾਈ ਹੋ ਸਕਦੀ ਹੈ ਜਾਂ ਫਿਰ ਤੁਸੀਂ 50000 ਤੋਂ ਉੱਪਰ ਕੈਸ਼ ਅਨਕਾਉ ਲੈ ਕੇ ਘੁੰਮ ਰਹੇ ਹੋ ਤਾਂ ਤੁਹਾਡੇ ਖਿਲਾਫ ਕਾਰਵਾਈ ਕੀਤੀ ਜਾ ਸਕਦੀ ਹੈ ਇਸ ਕਰਕੇ ਚੋਣਾਂ ਦੇ ਦੌਰਾਨ ਜਦੋਂ ਵੀ ਤੁਸੀਂ ਇਹੋ ਜਿਹੀ ਚੀਜ਼ ਕੋਈ ਕੈਰੀ ਕਰਦੇ ਹੋ ਤਾਂ ਜਾਪਦੇ ਦੇ ਤਹਿਤ ਜੋ ਪਾਬੰਦੀਸ਼ੁਦਾ ਚੀਜ਼ਾਂ ਨੇ ਉਹਨਾਂ ਨੂੰ ਕੈਰੀ ਨਾ ਕਰੋ ਅਦਰਵਾਈਜ਼ ਤੁਹਾਡੇ ਲਈ ਇਹ ਸਮੱਸਿਆ ਦਾ ਵਿਸ਼ਾ ਬਣ ਸਕਦੇ ਸਰ ਵੈਪਨਸ ਜਿਨ੍ਹਾਂ ਕੋਲ ਹੈ ਉਹ ਪਹਿਲੇ ਲੋਕ ਜਮਾਨਤ ਕਰਵਾ ਰਹੇ ਉਹਨਾਂ ਨੂੰ ਪੀਕਣਾ ਚਾਹੋਗੇ ਔਰ ਖਲਬ ਮਿਲ ਰਹੇ ਨੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ ਬਿਲਕੁਲ ਜੀ ਸਾਰੇ ਲੋਕਾਂ ਨੂੰ ਇਹ ਅਪੀਲ ਹੈ ਇਲੀਗਲ ਵੈਪਨ ਦਾ ਚਲੋ ਆਮ ਦਰਹਿਤ ਤਹਿਤ ਬਿਲਕੁਲ ਇਸ ਦੀ ਮਨਾਹੀ ਹੈ ਜਿਨ੍ਹਾਂ ਕੋਲ ਵੀ ਲਾਇਸੈਂਸੀ ਹਥਿਆਰ ਨਹੀਂ ਓਹੋ 5 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਉਹਨਾਂ ਧਿਆਰਿਆਂ ਨੂੰ ਜਮ੍ਹਾਂ ਕਰਾਉਣ ਲਈ ਪਾਬੰਦ ਨੇ ਡੀਸੀ ਸਾਹਿਬ ਦੇ ਵੀ ਇਸ ਦੇ ਵਿੱਚ ਪ੍ਰੈਸ ਕਾਨਫਰੰਸ ਹੋਈ ਹੈ ਸੀਪੀ ਸਾਹਿਬ ਦੀ ਹੋਈ ਹੈ ਉਹਨਾਂ ਲੋ ਹੁਕਮ ਬਿਲਕੁਲ ਕਲੀਅਰ ਨੇ ਸੋ ਅਗਰ ਇਸ ਤਰੀਕੇ ਦੀ ਕੋਈ ਵਾਇਓਲੇਸ਼ਨ ਪਾਈ ਜਾਂਦੀ ਹੈ ਤਾਂ ਬੰਦੇ ਕਾਨੂੰਨ ਦੇ ਤਹਿਤ ਉਹਨਾਂ ਦੇ ਖਿਲਾਫ ਵੀ ਕਰਦੇ ਸਾਰੇ ਨੋਟਬੁੱਕ ਹੀ ਰਹੇਗਾ ਫਲੈਗ ਮਾਰਕਸ ਤੇ ਅਸੀਂ ਇੱਥੋਂ ਜੀ ਨੋਵਲਟੀ ਚੌਂਕ ਤੋਂ ਸ਼ੁਰੂ ਕਰਕੇ ਕ੍ਰਿਸਟਲ ਸਟੇਸ਼ਨ ਚੌਂਕ ਜਾਵਾਂਗੇ ਜੀ ਸਟੇਸ਼ਨ ਚੌਂਕ ਤੋਂ ਅੱਗੇ ਪੁਰਾਣੀ ਚੌਂਕ ਜੀ ਸਾਨੀ ਚੁੰਗੀ ਜੋ ਅਨੰਦ ਦੇਵ ਨੀ ਤੱਕ ਇਹ ਰੋਡ ਮਾਰਚ ਖੜਾ ਜਾਉ। ਸਰ ਅੰਮ੍ਰਿਤਸਰ ਦੇ ਜਿਹੜੇ ਸਿਫਿਕੇ ਨੀ ਕੈਮਰੇ ਲੱਗੇ ਉਹਨਾਂ ਦੀ ਮਦਦ ਕੀਤੀ ਜਾਵੇ। ਬਿਲਕੁਲ ਜੀ ਜੋ ਕਾਰਪੋਰੇਸ਼ਨ ਦਾ ਜੋ ਪ੍ਰੋਜੈਕਟ ਹੈ ਜੀ ਆਈਟ੍ਰਿਪਲ ਸੀ ਪ੍ਰੋਜੈਕਟ ਦੇ ਤਹਿਤ ਹਰ ਚੌਂਕ ਤੇ ਹਰ ਚਰਾਹੇ ਤੇ ਕੈਮਰੇ ਲੱਗੇ ਹੋਏ ਨੇ। ਉਹਨਾਂ ਕੈਮਰੇਜ਼ ਦਾ ਵੀ ਇਸਤੇਮਾਲ ਕੀਤਾ ਜਾਂਦਾ। ਬਾਕੀ 24 ਘੰਟੇ ਟੀਮ ਵੀ ਚੌਕਸੀ ਦੇ ਨਾਲ ਕਾਰਪੋਰੇਸ਼ਨ ਦੇ ਅਧਿਕਾਰ ਵਿੱਚ ਤਨਾਤ ਹੈ ਜੋ ਹਰ ਸਮੇਂ ਪੂਰੇ ਸ਼ਹਿਰ ਦੇ ਵਿੱਚ ਨਿਗਰਾਨੀ ਕਰਦੇ ਆ। ਅਗਰ ਉਹਨਾਂ ਨੂੰ ਕੋਈ ਵੀ ਇਹ ਜੀ ਕੋਈ ਇਲੈਗਲ ਐਕਟੀਵਿਟੀ ਨਜ਼ਰ ਆਉਂਦੀ ਆ ਜਾਂ ਕੋਈ ਕੋਈ ਸਪੀਸ਼ੀਅਸ ਅਬਜੈਕਟ ਨਜ਼ਰ ਆਉਂਦਾ ਵਾ ਤਾਂ ਤਰਾਂ ਤੋਂ ਕੰਸਰਨਡ ਐਸ ਐਚਓ ਐਸਪੀ ਦੇ ਧਿਆਨ ਚ ਲਿਆ ਗਿਆ ਹੁੰਦੇ ਨੇ ਕਿ ਉਸ ਦੇ ਖਿਲਾਫ ਕਾਰਵਾਈ ਕੀਤੀ ਆ। ਮੈਂ ਸਰ ਕੇਸਾਂ ਮਾਤਤੀਆਂ ਹੁਣ ਤੱਕ ਸਾਡੇ ਕੋਲ ਜੀ ਪੈਰਾਮਿਟਰੀ ਫੋਰਸਸ ਦੀ ਕੰਪਨੀਆਂ ਆਈਆਂ ਹੋਏ ਨੇ ਜਿਸ ਦੇ ਤਹਿਤ ਰੋਜ਼ਾਨਾ ਸ਼ਾਮ ਨੂੰ ਤੇ ਸਵੇਰ 9 ਤੋਂ 1 ਵਜੇ ਤੱਕ ਨਾਕਾਬੰਦੀ ਕੀਤੀ ਜਾਂਦੀ ਹੈ ਤੇ ਹਰ ਦੂਜੇ ਦਿਨ ਏਰੀਆ ਦੇ ਵਿੱਚ ਫਲੈਗ ਮਾਰਚ ਵੀ ਕੀਤਾ ਜਾਂਦਾ। ਸਰ ਕੋਈ ਕੇਸਸ ਨਜ਼ਰ ਆਏ ਨੇ ਜਿੱਦਾਂ ਤੁਸੀਂ ਯਾ ਕਿ ਸੀਸੀਟੀਵੀ ਦੇ ਮਦਦ ਨਾਲ ਕੋਈ ਵੀ ਅਨੁ ਕੁਈ ਵੀ ਜਪੀ ਅ ਤਲਫਿਕ ਨਜਰਲ ਡਾਟਾ ਦੇ ਕਲਾਉਡ ਪਰ ਕੋਈ ਹਾਈ ਟੈਕ ਕੇਸਿਸ ਆਏ ਸਰ ਬਿਲਕੁਲ ਜੀ ਬੜੇ ਕ੍ਰਾਈਮਨਲ ਕੇਸਿਸ ਆਉਂਦੇ ਨੇ ਜਿੱਥੇ ਕਿਤੇ ਖੋਹਾਂ ਦੇ ਕੋਈ ਚੋਰੀ ਦੇ ਜਾਂ ਫਿਰ ਐਕਸੀਡੈਂਟ ਦੇ ਉਹਨਾਂ ਦੇ ਵਿੱਚ ਕੈਮਰਾਜ਼ ਬਹੁਤ ਸਾਡੀ ਮਦਦ ਕਰਦੇ ਨੇ ਉਹਨਾਂ ਵਿੱਚ ਅਸਲੀ ਮੁੱਲ ਜੰਦਾ ਵੀ ਪਤਾ ਲੱਗਦਾ ਵਾ ਬਾਕੀ ਅਗਰ ਕੋਈ ਕਈ ਵਾਰ ਐਕਸੀਡੈਂਟ ਹੁੰਦਾ ਵਾ ਦੋਵੇਂ ਪਾਰਟੀਆਂ ਇੱਕ ਦੂਜੇ ਦਾ ਕਸੂਰ ਕੱਢਦੀਆਂ ਨੇ ਪਰ ਕੈਮਰੇ ਦੇ ਵਿੱਚ ਬਿਲਕੁਲ ਕਲੀਅਰ ਹੋ ਜਾਂਦਾ ਕਿ ਕਿਸ ਪਾਰਟੀ ਦਾ ਕਿੰਨਾ ਨੁਕਸਾਨ ਹੋਇਆ ਵਾ ਕਿਸ ਦਾ ਕਿੰਨਾ ਕਸੂਰ ਸੀਗਾ ਸੋ ਕੈਮਰੇ ਕਾਫੀ ਇਹੋ ਜਿਹੀ ਕ੍ਰਾਈਮ ਦੇ ਵਿੱਚ ਸਾਨੂੰ ਮਦਦ ਕਰਦੇ